ਜਿਹੜੇ ਅਮਰੀਕਨ ਨੇ, ਉਹ ਕੈਨੇਡਾ ਦੇ ਵਿੱਚ ਆਉਣ ਦੇ ਲਈ ਇੱਛੁਕ ਨੇ ਕਈ। ਜਦੋਂ ਕਿਸੇ ਦੇਸ਼ ਦੇ ਵਿੱਚ ਕੋਈ ਸਮੱਸਿਆ ਆਉਂਦੀ ਆ, ਲੋਕ ਉਹਨੂੰ ਛੱਡ ਕੇ ਜਾਣ ਬਾਰੇ ਸੋਚਣ ਲੱਗ ਪੈਂਦੇ, ਸਾਰੇ ਨਹੀਂ, ਕੁਛ। ਹੁਣ ਉਹ ਕੁਛ ਲੋਕਾਂ ਦੀ ਗਿਣਤੀ America ਦੇ ਵਿੱਚ ਵੱਧ ਗਈ ਆ, ਉਹ ਲੋਕ ਜਿਹੜੇ America ਛੱਡ ਕੇ Canada ਆਉਣਾ ਚਾਹੁੰਦੇ ਆ। ਆਮ ਤੌਰ ਤੇ ਇੱਥੇ ਧਾਰਨਾ ਇਹ ਆ ਵੀ America Canada ਦਾ ਮੁਕਾਬਲਾ ਕੋਈ ਨਹੀਂ। Canada ਦੇ ਵਿੱਚ America ਜਿਹੜਾ ਬਹੁਤ ਸੋਹਣਾ ਵਧੀਆ, ਇਹਨਾਂ ਦੀ ਇਕਨੋਮੀ ਬਹੁਤ ਵੱਡੀ ਆ, ਕਈ ਗੁਣਾ Canada ਨਾਲੋਂ ਪਾਪੂਲੇਸ਼ਨ ਇਹਨਾਂ ਦੀ ਜ਼ਿਆਦਾ ਆ, ਵੀ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਪਰ ਪਿਛਲੇ ਕੁਝ ਹਫ਼ਤਿਆਂ ਦੇ ਵਿੱਚ ਇੱਕ ਜਿਹੜੇ ਵਾਧਾ ਹੋਇਆ ਉਹਨਾਂ ਅਮਰੀਕਨਸ ਦੀ ਗਿਣਤੀ ਦੇ ਵਿੱਚ ਜਿਹੜੇ ਆਨਲਾਈਨ ਸਰਚ ਕਰ ਰਹੇ ਆ ਕਿ Canada ਕਿੱਦਾਂ ਮੂਵ ਕੀਤਾ ਜਾ ਸਕਦਾ। ਜਿਹੜੇ ਪਿਛਲੇ ਸਮੇਂ ਦੇ ਵਿੱਚ ਕੁਝ ਰਾਜਨੀਤਿਕ ਘਟਨਾਵਾਂ ਘਟੀਆਂ, ਉਹਨਾਂ ਦਾ ਅਸਰ ਇਹਦੇ ਉੱਤੇ ਜ਼ਿਆਦਾ ਪਿਆ। ਹੁੰਦਾ ਕੀ ਆ, ਗੂਗਲ ਦੇ ਉੱਤੇ ਜਦੋਂ ਸਰਚ ਕੀਤਾ ਜਾਂਦਾ how to move to Canada ਜਾਂ how to get Canadian P R ਜਾਂ ਸਿਟੀਜ਼ਨਸ਼ਿਪ ਵਗੈਰਾ ਵਗੈਰਾ, ਉਹ ਸਰਚਸ ਉਹਦਾ ਇੱਕ ਗ੍ਰਾਫ ਬਣ ਜਾਂਦਾ। ਇਹਦਾ ਇਹਦਾ ਸਾਰੇ ਗ੍ਰਾਫ ਦਾ ਪਤਾ ਹੁੰਦਾ ਉਹਨਾਂ ਨੂੰ, ਤੇ ਉਹ ਗ੍ਰਾਫ ਜਦੋਂ ਬਣਾਉਂਦੇ ਆ ਤਾਂ ਉਹਦੇ ਸਾਫ਼ ਪਤਾ ਲੱਗਦਾ ਵੀ ਉਹ ਲੋਕਾਂ ਦੀ ਗਿਣਤੀ ਵੱਧ ਗਈ ਹੈ ਜਿਹੜੇ America ਦੇ ਲੋਕ ਨੇ। ਹੁਣ ਨੰਬਰ ਕੋਈ ਵੀ ਹੋ ਸਕਦਾ, ਜਿੰਨੇ ਪਹਿਲਾਂ America ਤੋਂ Canada ਆਉਣਾ ਚਾਹੁੰਦੇ ਸੀ ਉਹਨਾਂ ਦੇ ਨੰਬਰ ਦੇ ਵਿੱਚ ਵਾਧਾ ਹੋ ਗਿਆ। ਇਹ ਨੰਬਰ ਦੋ ਤਿੰਨ ਦਿਨ ਖਾਸ ਤੌਰ ਦੇ ਉੱਤੇ ਵਧਿਆ। ਜਿਹੜੇ ਇਮੀਗ੍ਰੇਸ਼ਨ ਵਕੀਲ ਨੇ ਉਹ ਦੱਸ ਰਹੇ ਆ ਕਿ ਤਰ੍ਹਾਂ ਤਰ੍ਹਾਂ ਦੇ ਸਾਡੇ ਕੋਲੇ ਸਵਾਲ ਆ ਰਹੇ ਆ ਜਿਨ੍ਹਾਂ ਦੇ ਅਸੀਂ ਜਵਾਬ ਦੇ ਰਹੇ ਆ। ਜਿਹੜੇ ਗੂਗਲ ਟ੍ਰੈਂਡਸ ਨੇ ਸਰਚਸ ਦੇ Canada ਨੂੰ ਮੂਵ ਕਰਨ ਸੰਬੰਧੀ, ਉਹ ਦੱਸਿਆ ਜਾ ਰਿਹਾ ਕਿ ਪਿਛਲੇ ਮਹੀਨੇ ਜ਼ਿਆਦਾ ਸ਼ੁਰੂ ਹੋਏ ਸੀ। ਸਭ ਤੋਂ ਜ਼ਿਆਦਾ ਅਪਟਿਕ, ਸਭ ਤੋਂ ਜ਼ਿਆਦਾ ਵਾਧਾ ਜਿਹੜਾ ਗ੍ਰਾਫ ਦੇ ਵਿੱਚ ਉੱਪਰ ਨੂੰ ਗਿਆ ਸੀ, ਉਹ ਉਹ ਦਿਨ ਸੀ ਜਿੱਦਣ ਪ੍ਰੈਜ਼ੀਡੈਂਟ ਜੋ ਬਾਈਡਨ ਜਿਹੜਾ ਆ ਜਿਹੜਾ ਆਹ ਡਿਬੇਟ ਸੀਗਾ, ਇਸ ਉਹ ਇੱਕ ਦਿਨ ਬਾਅਦ ਜਿਹੜਾ ਬਹੁਤ ਜ਼ਿਆਦਾ ਉਡੀਕਿਆ ਜਾ ਰਿਹਾ ਡਿਬੇਟ ਸੀ, ਉਹ ਤੋਂ ਇੱਕ ਦਿਨ ਬਾਅਦ ਵੀ ਜਿਹਦੇ ਵਿੱਚ ਇਹਨਾਂ ਨੇ ਡੋਨਲਡ ਟਰੰਪ ਨੂੰ ਹੁਣ ਇੱਕ ਤਰੀਕੇ ਨਾਲ ਜਿੱਤ ਦੇ ਦਿੱਤੀ ਵੀ ਇਹਨਾਂ ਨੇ ਜਿੱਤ ਹੀ ਜਾਣਾ, ਜੋ ਮਰਜ਼ੀ ਕਰ ਲਓ, ਇਹਨਾਂ ਦਾ ਹੱਥ ਬਹੁਤ ਉੱਤੇ ਆ। ਉਦੋਂ ਸਭ ਤੋਂ ਜ਼ਿਆਦਾ ਲੋਕਾਂ ਨੇ ਚੈੱਕ ਕੀਤਾ ਵੀ ਭਾਈ America ਤੋਂ Canada ਕਿਸ ਤਰੀਕੇ ਦੇ ਨਾਲ ਮੂਵ ਹੋਇਆ ਜਾ ਸਕਦਾ। ਫਿਰ ਕੁਛ ਥਾਵਾਂ ਦੇ ਉੱਤੇ ਉਸ ਵੇਲੇ ਜਿਹੜੇ ਲੋਕਾਂ ਜਦੋਂ ਕੋਈ ਕਤਲ ਹੁੰਦੇ ਆ ਜਾਂ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ, ਉਸ ਵੇਲੇ ਬਹੁਤ ਸਾਰੇ ਲੋਕ ਆ ਜਿਹੜੇ ਉਹ ਇੱਧਰਲੇ ਪਾਸੇ ਆਉਣਾ ਸ਼ੁਰੂ ਕਰ ਦਿੰਦੇ ਆ ਕਿ ਸੋਚਣਾ ਸ਼ੁਰੂ ਕਰ ਦਿੰਦੇ ਆ ਵੀ ਕਿੱਦਾਂ ਇੱਥੇ ਜਾਇਆ ਜਾ ਸਕਦਾ। ਜਿੱਦਣ ਡੋਨਲਡ ਟਰੰਪ ਨੂੰ ਇਮਿਊਨਿਟੀ ਦਿੱਤੀ ਗਈ ਹੈ, ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਕਿ ਜਿਹੜਾ ਰਾਸ਼ਟਰਪਤੀ ਹੁੰਦਿਆਂ ਜਿਹੜੇ ਉਹਨਾਂ ਨੇ ਕੰਮ ਕੀਤੀ ਉਹਦੇ ਤੇ ਕੋਈ ਸਵਾਲ ਨਹੀਂ, ਉਹ ਇਮਿਊਨ ਨੇ, ਉਹਨਾਂ ਤੇ ਕੋਈ ਕੇਸ ਨਹੀਂ ਚੱਲ ਸਕਦਾ ਅਫੀਸ਼ੀਅਲ ਕੰਮਾਂ ਦੇ ਉੱਤੇ। ਉਦਣ ਕਹਿੰਦੇ ਸਭ ਤੋਂ ਵੱਧ ਚੈੱਕ ਹੋਇਆ।
ਉਦੋਂ ਸਭ ਤੋਂ ਵੱਧ ਲੋਕਾਂ ਨੇ ਸਰਚ ਕੀਤਾ ਕਿ America ਤੋਂ Canada ਦੇ ਵਿੱਚ ਕਿੱਦਾਂ ਆ ਕੇ ਰਿਹਾ ਜਾ ਸਕਦਾ। ਜਿੱਦਣ ਆ ਹੁਣ ਰੀਸੈਂਟਲੀ ਡੋਨਲਡ ਟਰੰਪ ਦੇ ਉੱਤੇ ਪਿਛਲੇ ਸ਼ਨੀਵਾਰ ਹਮਲਾ ਹੋਇਆ ਤੇ ਉਹਨਾਂ ਦੇ ਕੰਨ ਦੇ ਉੱਤੇ ਗੋਲੀ ਲੱਗੀ ਆ, ਉਦਣ ਫਿਰ ਲੋਕਾਂ ਨੇ ਸਭ ਤੋਂ ਜ਼ਿਆਦਾ ਚੈੱਕ ਕੀਤਾ ਕਿ America ਛੱਡ ਕੇ Canada ਕਿੱਦਾਂ ਜਾਇਆ ਜਾ ਸਕਦਾ ਜਾਂ ਇੱਥੇ ਪੱਕੇ ਕਿੱਦਾਂ ਹੋਇਆ ਜਾ ਸਕਦਾ। ਇਹ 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 ਸਾਰੀਆਂ ਚੀਜ਼ਾਂ ਇਹਨਾਂ ਦਿਨਾਂ ਦੇ ਵਿੱਚ ਸਾਹਮਣੇ ਆਈਆਂ ਆ। ਸੋ ਜ਼ਿਆਦਾ ਪਹਿਲਾਂ ਨਾਲੋਂ ਜ਼ਿਆਦਾ ਗਿਣਤੀ ਵਿੱਚ ਜਿਹੜੇ ਅਮਰੀਕਨ ਨੇ, ਉਹ ਇਸ ਵੇਲੇ ਪੁੱਛ ਰਹੇ ਆ ਵੀ Canada ਦੇ ਵਿੱਚ ਸੈਟਲ ਕਿੱਦਾਂ ਹੋਇਆ ਜਾ ਸਕਦਾ ਆ। ਇਸ ਸਬੰਧ ਦੇ ਵਿੱਚ ਆਉਂਦੇ ਬਹੁਤ ਥੋੜ੍ਹੇ ਆ। ਬੜੇ ਲੋਕ ਆ ਜਿਹੜੇ Canada ਆਉਂਦੇ ਆ, ਬੜੇ ਲੋਕ ਆ ਜਿਹੜੇ ਕੈਨੇਡੀਅਨ America ਜਾਂਦੇ ਆ, ਉਹਨਾਂ ਦਾ ਨੰਬਰ ਕਿਤੇ ਜ਼ਿਆਦਾ ਆ, ਪਰ ਟ੍ਰੈਂਡ ਜਿਹੜੇ ਨੇ ਉਹ ਬਦਲਦੇ ਨੇ। ਕੁਬੈਕ ਦੇ ਵਿੱਚ ਬਹੁਤ ਸਾਰੇ ਲੋਕ ਜਾ ਕੇ ਰਹਿਣਾ ਚਾਹੁੰਦੇ ਆ। ਇੱਕ ਫੇਸਬੁੱਕ ਪੇਜ ਆ ਅਮਰੀਕਨਸ ਲਿਵਿੰਗ ਇਨ Canada, ਉਹਨਾਂ ਦੀ ਬਹੁਤ ਵੱਡੀ ਗਿਣਤੀ ਆ। ਉਹ ਇੱਥੋਂ ਵੋਟਾਂ ਵਗੈਰਾ ਸਾਰਾ ਕੁਝ ਇੱਧਰਲੇ ਪਾਸਿਓਂ ਮੈਂਬਰਸ਼ਿਪ ਤੇ ਹੋਰ ਸਾਰਾ ਕੁਝ ਕੀਤਾ ਜਾਂਦਾ ਆ। ਪਰ America ਦੇ ਵਿੱਚ ਜਿਸ ਕਿਸਮ ਦੀ ਅਨਸਰਟਨਟੀ ਪੈਦਾ ਹੋਈ ਆ, ਅਨਿਸ਼ਚਿਤਤਾ ਪੈਦਾ ਹੋਈ ਪਿਛਲੇ ਸਮੇਂ ਦੇ ਵਿੱਚ, ਜਦੋਂ ਕਿਤੇ ਨਾ ਕਿਤੇ ਕੋਈ ਰਾਜਨੀਤਿਕ ਘਟਨਾ ਵੱਡੀ ਘਟੀ ਆ, ਉਹਦੇ ਤੋਂ ਬਾਅਦ ਲੋਕਾਂ ਦੀ ਜਿਹੜੀ ਮੰਗ ਆ ਇੱਧਰਲੇ ਪਾਸੇ ਉਹ ਵੱਧ ਗਈ ਹੈ।